ਹਾਂਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਤੁਸੀਂ ਦੇਖ ਰਹੇ ਹੋ ਜੀ ਹੋਮੋਪੈਥੀ ਮੈਡੀਸਨ ਹੈ ਜੀ ਆਪਣੇ ਹੱਥ ਦੇ ਵਿੱਚ। ਇਹ ਹੈ ਜੀ ਸੈਡੋਨੀਆ ਵੈਲਗਰਿਸ ਮਦਰ ਟਿੰਚਰ, ਠੀਕ ਹੈ ਜੀ। ਇਹ ਨੈਟ ਕੁਆਂਟੀਟੀ ਤੀਹ ਐਮ ਐਲ ਦੀ ਹੁੰਦੀ ਹੈ ਜੀ, ਦੋ ਸੌ ਚਾਲੀ ਰੁਪਏ ਦਾ ਪ੍ਰਿੰਟ ਰੇਟ ਹੈਗਾ, ਅਲਕੋਹਲ ਬੇਸ ਹੁੰਦਾ, ਠੀਕ ਹੈ ਜੀ। ਜਿੰਨਾ ਵੀਰਾਂ ਦੀ ਲਿੰਗ ਦੀ ਗਰੋਥ ਰੁਕ ਗਈ ਹੈ, ਕਾਫੀ ਵੀਰ ਕਹਿੰਦੇ ਜੀ ਲਿੰਗ ਦੀ ਗਰੋਥ ਨਹੀਂ ਹੁੰਦੀ, ਤੇਲ ਸਭ ਤੋਂ ਮਲਿਆ ਨਹੀਂ ਜਾਂਦਾ, ਤੇਲ ਦੀ ਮਸਾਜ ਨਹੀਂ ਕਰ ਸਕਦੇ ਅਸੀਂ। ਤੇਈ ਸਾਲ ਤੱਕ ਇੰਨਾ ਕੁ ਜ਼ਿਆਦਾ ਕੰਮ ਕਰਦੀ ਹੈ, ਲਿੰਗ ਦੀ ਲੰਬਾਈ ਤੇ ਮੋਟਾਈ ਦੋਨੇ ਕਰੂਗੀ ਇਹ, ਠੀਕ ਹੈ, ਸਿਰਫ ਤੇਈ ਸਾਲ ਤੱਕ। ਜੇ ਤੇਈ ਸਾਲ ਤੋਂ ਵੱਧ ਤੁਹਾਡੀ ਉਮਰ ਹੈਗੀ ਹੈ ਤਾਂ ਤੁਹਾਡੀ ਸਿਰਫ ਇਹ ਮੋਟਾਈ ਮੋਟਾਈ ਕਰੂਗੀ, ਫਿਰ ਲੰਬਾਈ ਦੇ ਚਾਂਸ ਘਟ ਜਾਂਦੇ ਨੇ, ਠੀਕ ਹੈ। ਕਾਫੀ ਲੋਕ ਕਹਿੰਦੇ ਆ ਜੀ ਲਿੰਗ ਦੀ ਲੰਬਾਈ ਮੋਟਾਈ ਨਹੀਂ ਹੁੰਦੀ। ਅਗਰ ਤੁਸੀਂ ਕਿਸੇ ਮੈਡੀਸਨ ਨੂੰ ਸਹੀ ਤਰੀਕੇ ਨਾਲ ਵਰਤਦੇ ਹੋ ਤਾਂ ਲਿੰਗ ਦੀ ਲੰਬਾਈ ਤੇ ਮੋਟਾਈ ਹੋ ਸਕਦੀ ਹੈ। ਜਿਵੇਂ ਇਹ ਉਂਗਲ ਹੈ, ਇਹਦੀ ਲੰਬਾਈ ਨਹੀਂ ਕਰ ਸਕਦੇ ਆਪਾਂ ਕਿਉਂਕਿ ਇਹਦੇ ਵਿੱਚ ਹੱਡੀ ਹੈ, ਠੀਕ ਹੈ। ਇਹਦੀ ਮੋਟਾਈ ਕਰ ਸਕਦੇ ਆ, ਅਗਰ ਤੇਲ ਦੇਵਾਂਗੇ, ਥੋੜੀ ਜਿਹੀ ਮਸਲਾਂ ਨੂੰ ਤਾਕਤ ਮਿਲੂ ਤਾਂ ਇਹਦੀ ਮੋਟਾਈ ਹੋ ਜੂ, ਠੀਕ ਹੈ। ਐਵੇਂ ਪੈਨਿਸ ਹੈ, ਪੈਨਿਸ ਹੈ, ਮੰਨ ਲਓ ਪੈਨਿਸ ਹੈ, ਪੈਨਿਸ ਦੇ ਵਿੱਚ ਹੱਡੀਆਂ ਨਾ ਮਾਤਰ ਸਮਝ ਲਓ ਨਹੀਂ ਹੁੰਦੀਆਂ ਤੇ ਮਸਲ ਜ਼ਿਆਦਾ ਹੁੰਦੇ ਨੇ, ਵੇਨ ਜ਼ਿਆਦਾ ਹੁੰਦੀਆਂ ਨੇ, ਨਾੜਾਂ ਹੁੰਦੀਆਂ ਨੇ, ਉਹਨਾਂ ਦੀ ਮੋਟਾਈ ਹੋ ਸਕਦੀ ਹੈ। ਅਗਰ ਤੁਹਾਡੇ 'ਚ ਦਮ ਹੈ, ਨੁਸਖੇ 'ਚ ਦਮ ਹੈ, ਵੈਦ 'ਚ ਦਮ ਹੈ, ਤਾਂ ਲੰਬਾਈ ਤੇ ਮੋਟਾਈ ਹੋ ਸਕਦੀ ਹੈ। ਤੁਹਾਨੂੰ ਗ੍ਰੰਥ ਵੀ ਦਿਖਾਊਂਗਾ ਜਿਹਦੇ ਵਿੱਚ ਤੀਹ ਤੋਂ ਚਾਲੀ ਸਾਲ ਦੇ ਬੰਦੇ ਦੀ ਲੰਬਾਈ ਦਾ ਵਰਣਨ ਹੈਗਾ ਵੀ ਲੰਬਾਈ ਹੋ ਸਕਦੀ ਹੈ, ਮੋਟਾਈ ਸੱਠ ਸਾਲ ਤੱਕ ਵੀ ਹੋ ਸਕਦੀ ਹੈ।